ਅੱਜ Hoshiarpur Focus ਦੀ ਹਲਕਾ ਮੁਕੇਰੀਆਂ ਤਲਵਾੜਾ ਰੋਡ ਨਜ਼ਦੀਕ ਸਬਜ਼ੀ ਮੰਡੀ ਵਿੱਚ ਪਹੁੰਚੀ ਆ, ਜਿੱਥੇ ਇੱਕ ਨਵੀਂ ਦੁਕਾਨ ਦਾ ਉਦਘਾਟਨ ਹੋਇਆ। ਦੁਕਾਨ ਦਾ ਨਾਮ ਹੈ ਸੰਗਮ ਟੈਲੀਕਮ। ਆਓ ਅੱਜ ਅਸੀਂ ਦੇਖਦੇ ਹਾਂ ਕਿ ਇਸ ਦੁਕਾਨ ਦੇ ਵਿੱਚ ਕੀ ਆਫਰ ਹੈਗੇ ਨੇ। ਜੋ ਵੀ ਦੁਕਾਨ ਦੇ ਮਾਲਕ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਮਹਾਰਾਜ, ਮੇਰਾ ਨਾਮ ਸੰਗਮ ਹੈ ਜੀ। ਹੋਰ
ਜੋ ਤੁਹਾਡੇ ਵੱਲੋਂ ਓਪਨਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਆਪਾਂ ਕਹਿਣਾ ਚਾਹੁੰਦੇ ਜੀ, ਸਾਡੇ ਕੋਲ ਆਓ, ਮੋਬਾਈਲ ਲਓ, ਤੁਹਾਨੂੰ ਕੋਈ ਨਾ ਕੋਈ ਸਕੀਮ ਦਿਆਂਗੇ। ਆ ਭਰਾ ਸਾਡੇ ਨੇ ਫੋਨ ਲਿਆ ਕੇ ਰਿਸ਼ਤੇਦਾਰ ਵਾਸਤੇ। ਦੱਸੋ ਭਾਜੀ।
ਪਹਿਲਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਕੁਝ ਜਾਣਨਾ ਚਾਹੁੰਦੇ ਹਾਂ।
ਹਾਂਜੀ ਹਾਂਜੀ, ਦੱਸੋ।
ਤੁਸੀਂ ਅੱਜ ਓਪਨਿੰਗ ਕੀਤੀ ਹੈ ਦੁਕਾਨ ਦੇ ਵਿੱਚ, ਪਹਿਲਾਂ ਸਾਡੇ ਵੱਲੋਂ ਤੁਹਾਨੂੰ ਬਹੁਤ ਵਧਾਈਆਂ।
ਮਹਾਰਾਜ, ਤੁਹਾਨੂੰ ਜ਼ਿਆਦੀਆਂ ਜੀ। ਪੱਤਰਕਾਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਇੱਥੇ ਸਾਡੇ ਕੋਲ।
ਆ ਤੁਸੀਂ ਡੱਬੇ ਰੱਖੇ, ਕੀ ਹਿਸਾਬ ਕਿਤਾਬ ਤੁਹਾਡਾ?
ਇਹ ਜੀ ਕੋਈ ਵੀ ਮੋਬਾਈਲ ਖਰੀਦੋ ਤੇ 1000 ਕੁ ਰੁਪਏ ਦੇ ਲਾਗੇ ਤਾਗੇ ਤੁਹਾਨੂੰ ਗਿਫਟ ਫ੍ਰੀ ਮਿਲਣਗੇ, ਜਦੋਂ ਮਰਜ਼ੀ ਆਓ।
ਮਜ਼ਾਕ ਨਹੀਂ ਕਰਦੇ ਕਿਤੇ?
ਨਹੀਂ, ਮਜ਼ਾਕ ਕੋਈ ਨਹੀਂ ਕਰਦੇ। ਆਹ ਸਾਡੇ ਆਹ ਸਾਡੇ ਭਰਾ ਨੂੰ ਪੁੱਛੋ ਤੁਸੀਂ।
ਭਾਜੀ, ਮਜ਼ਾਕ ਕਰ ਰਹੇ। ਭਾਜੀ ਦੇਖੋ, ਇੰਨੀ ਮਹਿੰਗਾਈ ਦੇ ਵਿੱਚ ਇਹ ਕਹਿ ਰਹੇ ਅਸੀਂ ਫੋਨ ਦੇ ਰਹੇ ਆ, ਗਿਫਟ ਦੇ ਰਹੇ ਨਾਲ, ਮਜ਼ਾਕ ਨਹੀਂ ਕਰਦੇ ਤੁਹਾਡੇ ਨਾਲ?
ਨਹੀਂ ਨਹੀਂ ਭਾਜੀ, ਮੇਰੇ ਨਾਲ ਮਤਲਬ ਕਿ ਪ੍ਰੈਕਟੀਕਲ ਹੋਇਆ ਵਾ। ਮੈਂ ਨਾ ਐਕਚੁਅਲ 'ਚ ਫੋਨ ਨਾ ਕਿਸੇ ਰਿਸ਼ਤੇਦਾਰ ਨੂੰ ਲੈ ਕੇ ਦੇਣਾ ਸੀ ਆਪਣੇ, ਤੇ ਮੈਂ ਕਾਫੀ ਜਗ੍ਹਾ ਤੋਂ ਰੇਟ ਵੀ ਟਰਾਈ ਕੀਤਾ, ਦਸੂਹੇ ਤੋਂ ਵੀ ਕੀਤਾ, ਫਿਰ ਮੁਕੇਰੀਆਂ ਤੋਂ ਵੀ ਕਾਫੀ ਜਗ੍ਹਾ ਤੋਂ ਕੀਤਾ। ਫਿਰ ਮੈਂ ਸੋਚਿਆ ਮੈਂ ਜਲੰਧਰੋਂ ਹੀ ਲਵਾਂਗਾ, ਪਰ ਮੈਨੂੰ ਜਲੰਧਰ ਵਾਲਾ ਰੇਟ ਇੱਥੇ ਹੀ ਦੇ ਦਿੱਤਾ ਇਹਨਾਂ ਨੇ। ਆਹ ਦੇਖੋ, ਨਾਲ ਮੈਨੂੰ 1000 ਰੁਪਏ, 1000 ਰੁਪਏ ਦੇ ਸਰ ਗਿਫਟ ਵੀ ਦਿੱਤੇ, ਸਮਾਰਟ ਵਾਚ ਗਿਫਟ ਦਿੱਤੀ ਆ।
ਆਫਰ ਮਿਲਿਆ? ਭਾਜੀ, ਘੜੀ ਚੱਲਦੀ ਹੈ?
ਬਿਲਕੁਲ ਸਰ, ਚੱਲਦੀ ਹੈ ਜੀ। ਮੈਨੂੰ ਚਲਾ ਕੇ ਦਿੱਤੀ ਸਰ ਇਹਨਾਂ ਨੇ।
ਖਾਲੀ ਹੋਣੀ ਆ,
ਐਵੇਂ ਮਜ਼ਾਕ ਕੋਈ ਨਹੀਂ ਹੈ ਜੀ, ਚੱਲਦੀ ਆ।
ਭਾਜੀ, ਉਹੀ ਗੱਲ ਨਾ ਹੋਵੇ, ਲੋਕੀ ਮਜ਼ਾਕ ਦੁਕਾਨ ਤੋਂ ਸਾਡਾ ਜੀ।
ਨਾ ਨਾ ਨਹੀਂ, ਆ ਵੀ ਚੱਲਦੀ ਆ। ਦੇਖੋ, ਸਪੀਕਰ ਵੀ ਦੇਖੋ, ਆ ਵੀ ਚੱਲਦਾ ਆ, ਵੀ ਫ੍ਰੀ ਹੈ ਨਾਲ।
ਭਾਜੀ, ਕੀ ਹੋ ਗਿਆ ਤੁਹਾਨੂੰ? ਤੁਹਾਡਾ ਦਿਮਾਗ ਠੀਕ ਤੁਹਾਡਾ ਨਹੀਂ?
ਦਿਮਾਗ ਬਿਲਕੁਲ ਠੀਕ ਹੈ।
ਨਹੀਂ, ਤੁਹਾਡਾ ਦਿਮਾਗ ਢਿੱਲਾ ਹੋ ਗਿਆ ਮੈਨੂੰ ਲੱਗਦਾ।
ਉਹ ਕੀ ਕਹੀ ਯਾਰ।
Welcome to SGM Murphy Music World.
ਦੇਖੋ ਇਹ
Bluetooth mode.
ਇਹ ਤਾਂ ਚੱਲ ਰਿਹਾ ਜੀ ਬਿਲਕੁਲ।
ਵਧੀਆ, ਬਿਲਕੁਲ ਚੱਲ ਰਿਹਾ, ਬਿਲਕੁਲ ਚੱਲ ਰਿਹਾ। ਭਰਾ ਨੂੰ ਗਿਫਟ ਦਿੱਤਾ।
ਦੇਖੋ ਭਾਜੀ। ਉਹੀ ਗੱਲ, ਤੁਹਾਨੂੰ ਘਰ ਦੇ ਕਹਿਣਗੇ ਦੁਕਾਨ ਕਰੋਗਾ।
ਨਹੀਂ, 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 ਦੁਕਾਨ ਨਹੀਂ ਲੁੱਟਦੀ, ਤੁਸੀਂ ਟੈਨਸ਼ਨ ਨਾ ਲਓ।
ਦੁਕਾਨ ਲੁਟਾਈ ਜਾ ਰਹੇ ਹੋ।
ਤੁਸੀਂ ਆਓ, ਤੁਹਾਨੂੰ ਸਪੀਕਰ ਜ਼ਰੂਰ ਦਿਆਂਗੇ, ਕੋਈ ਕੁਛ ਨਾ ਕੋਈ ਆਈਟਮ ਤੁਹਾਨੂੰ ਜ਼ਰੂਰ ਗਿਫਟ ਦਿਆਂਗੇ।
ਮੈਂ ਕਿਹਾ ਸਿਹਤ ਠੀਕ ਹੈ?
ਸਿਹਤ ਬਿਲਕੁਲ ਠੀਕ ਹੈ।
ਦੇਖ ਲਓ ਜੀ, ਠੀਕ ਹੈ, ਟ੍ਰੀਟਮੈਂਟ ਕਰਾ ਲਓ, ਦਵਾਈ ਦਵੂਈ ਲਾ ਲਓ।
ਨਹੀਂ, ਕੋਈ ਦਵਾਈ ਲੋੜ ਨਹੀਂ ਹੈਗੀ।
ਨਹੀਂ ਨਹੀਂ, ਮੈਨੂੰ ਲੱਗ ਰਿਹਾ ਤੁਸੀਂ ਐਡਾ
ਉਹ ਤੁਸੀਂ ਤੁਸੀਂ ਲੈਣ ਵਾਲੇ ਬਣੋ, ਤੁਹਾਨੂੰ ਜਿੰਨੇ ਕਹੋਗੇ ਓਨੇ ਸਪੀਕਰ ਦਿਆਂਗੇ।
ਉਹ ਅਸੀਂ ਤੇ ਕੀ ਲੈਣਾ ਵਾ, ਆਪੇ ਲੈਣਗੇ ਕਸਟਮਰ। ਤੁਸੀਂ ਮੈਨੂੰ ਦੱਸੋ, ਮਜ਼ਾਕ ਕਰ ਰਹੇ ਹੋ ਮੈਨੂੰ ਲੱਗਦਾ।
ਨਹੀਂ, ਮਜ਼ਾਕ।
ਅਸੀਂ ਬਾਜ਼ਾਰੋਂ ਲੈਣ ਵੀ ਜਾਈਏ, 2-3 ਹਜ਼ਾਰ ਤੋਂ ਘੱਟ ਨਹੀਂ ਹੋਣਾ ਮਹਾਰਾਜ ਇਹ ਤੇ।
ਉਹ ਨਹੀਂ, ਸਾਡੇ ਕੋਲ ਤੁਹਾਨੂੰ ਟੋਟਲੀ ਫ੍ਰੀ ਹੈ, ਇਹਦਾ ਕੋਈ ਪੈਸਾ ਨਹੀਂ ਲੈਣਾ ਤੁਹਾਡੇ ਕੋਲ ਆਪਾਂ। ਤੁਸੀਂ ਕੋਈ ਵੀ ਮੋਬਾਈਲ ਖਰੀਦੋ, ਇੱਕ ਤਾਂ ਆਹ ਸਪੀਕਰ ਤੁਹਾਨੂੰ ਫ੍ਰੀ ਫ੍ਰੀ ਆ।
ਭਾਈ, ਤੁਹਾਨੂੰ ਕਿੱਦਾਂ ਲੱਗ ਰਿਹਾ ਨੇ, ਦਿਮਾਗ ਠੀਕ ਹੈ ਭਾਈ ਉਹਨਾਂ ਦਾ ਦੇ ਰਹੇ ਆ?
ਭਾਜੀ ਯਾਰ, ਗੱਲ ਪਤਾ ਕੀ ਹੈਗੀ ਆ, ਦੇਖੋ ਮੈਂ ਤੇ ਇਹ ਚੀਜ਼ ਤਾਂ ਕਵਾਂ ਨਾ ਜੇ ਮੈਨੂੰ ਫ੍ਰੀ ਨਾ ਮਿਲਿਆ ਹੋਏ। ਮੈਨੂੰ ਸਾਰਾ ਕੁਝ ਫ੍ਰੀ ਮਿਲਿਆ ਸਰ। ਮੈਨੂੰ ਸਮਾਰਟ ਵਾਚ ਇਹਨਾਂ ਨੇ ਦਿੱਤੀ ਹੈ, ਇਹ ਤੁਹਾਡੇ ਸਾਹਮਣੇ ਪਈ ਆ, ਸਪੀਕਰ ਤੁਹਾਡੇ ਸਾਹਮਣੇ ਪਿਆ। ਇਹ ਪੈਕ ਕਰਨ ਲੱਗੇ, ਮੈਂ ਲੈ ਕੇ ਚੱਲ ਜਾਣਾ ਪੈਸੇ ਦੇ ਕੇ।
ਲਓ ਲਓ ਮਹਾਰਾਜ, ਲਓ।
ਬਾਕੀ ਸਰ ਜੀ, ਇਹ ਤੇ ਹੁਣ ਸੇਵਾ ਹੀ ਕਰਦੇ ਪਏ ਮੈਨੂੰ ਲੱਗਦਾ।
ਸੇਵਾ ਨਹੀਂ, ਸਾਨੂੰ ਤਾਂ ਵੀ ਠੀਕ ਹੈ। ਤੁਸੀਂ
ਹਾਂਜੀ,
ਭਾਜੀ, ਇਹ ਨਹੀਂ ਤੁਸੀਂ ਪੱਖ ਪੂਰਦੇ ਹੋਵੋਗੇ ਨਾ?
ਲੈਣ ਵਾਲੇ ਬਣੋ।
ਔਰ ਨਹੀਂ ਸਰ।
ਕੋਈ ਰਿਸ਼ਤੇਦਾਰੀ ਤੇ ਨਹੀਂ ਕਿਤੇ ਹੈਗੀ?
ਨਹੀਂ ਸਰ, ਪੱਖ ਨਹੀਂ ਹੈ ਕਿ ਸਰ।
ਅੱਜ ਕੱਲ੍ਹ ਇੰਨੀ ਭਾਜੀ ਮਹਿੰਗਾਈ ਆ, ਹਰ ਚੀਜ਼ ਵਧੀ ਪਈ ਆ, ਤੁਸੀਂ ਉੱਪਰੋਂ ਕਹਿ ਰਹੇ ਕਿ ਇਹ ਨਵੀਂ ਦੁਕਾਨ ਜੋ ਓਪਨ ਹੋਈ ਆ ਤੇ ਅੱਜ ਆ ਸਾਨੂੰ ਆਫਰ ਦੇ ਰਹੇ ਨਾਲ। ਮੈਨੂੰ ਨਹੀਂ ਲੱਗਦਾ, ਮੈਨੂੰ ਸ਼ੱਕ ਜਿਹਾ ਲੱਗ ਰਿਹਾ ਤੁਹਾਡੇ ਤੇ ਜੀ।
ਨਹੀਂ ਭਾਜੀ, ਮੇਰੇ ਤੇ ਸ਼ੱਕ ਕਾਹਦਾ ਲੱਗਣਾ ਵਾ? ਮੈਂ ਤੇ ਪੈਸੇ ਦੇ ਕੇ ਬਿੱਲ ਆਪਣਾ ਕਟਵਾ ਕੇ ਲੈ ਜਾਣਾ।
ਤੁਸੀਂ ਵੀ ਨੋਟ ਕਰ ਲਓ ਜੀ, ਇਹ ਦੁਕਾਨ ਨਵੀਂ ਖੁੱਲੀ ਹੈ, ਤੁਸੀਂ ਪਹੁੰਚਣਾ ਦੁਕਾਨ ਦੇ ਵਿੱਚ।
ਜੇ ਸਰ ਕਿਸੇ ਨੂੰ ਕੋਈ
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਇੱਕ ਫੋਨ ਦੇ ਨਾਲ ਕਈ ਕੁਛ ਭਾਜੀ ਦੇ ਰਹੇ ਆ। ਦੇਖੋ ਜੀ, ਵਾਚ, ਘੜੀ ਨਾਲ ਮਾਈਕ ਸਪੀਕਰ ਦੇ ਰਹੇ ਨਾਲ। ਇਹ ਮੌਕਾ ਬਾਰ-ਬਾਰ ਹੱਥ ਨਹੀਂ ਆਉਣਾ। ਇਸ ਚੀਜ਼ ਨੂੰ ਆਪਣੇ ਪੱਲੇ ਬੰਨ੍ਹ ਲਓ। ਹੋਰ ਭਾਜੀ ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ ਕਿ ਅੱਜ ਤੁਹਾਡੇ ਪਹਿਲੇ ਦਿਨ ਵਿੱਚ ਕਸਟਮਰ ਨੇ
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਆ। ਹਰ ਕਸਟਮਰ ਆ ਰਿਹਾ, ਖੁਸ਼ ਹੋ ਕੇ ਜਾ ਰਿਹਾ।
ਕੀ ਕਹਿਣਾ ਚਾਹੁੰਦੇ ਪਬਲਿਕ ਨੂੰ?
ਪਬਲਿਕ ਆਵੇ, ਸਾਡੇ ਕੋਲ ਆਏ, ਗਿਫਟ ਦਿਆਂਗੇ ਹਰ ਕਸਟਮਰ ਨੂੰ ਆਪਾਂ। ਕੋਈ ਨਾ ਇੱਕ ਇੱਕ ਆ ਜ਼ਰੂਰ ਦਿਆਂਗੇ ਗਿਫਟ। ਭਾਵੇਂ ਪਰਚੇਜ਼ਿੰਗ 5000 ਤੋਂ ਉੱਪਰ ਕਰੇ, ਉਹਨੂੰ ਜ਼ਰੂਰ ਦਿਆਂਗੇ ਗਿਫਟ।
ਸਾਡੇ ਵੱਲੋਂ, Hoshiarpur Focus ਵੱਲੋਂ ਜਿੰਨੀ ਵੀ ਪਬਲਿਕ ਹੈਗੀ, ਖਾਸ ਕਰਕੇ ਹਲਕਾ ਮੁਕੇਰੀਆਂ ਵਾਲਿਆਂ ਨੂੰ, ਇੱਕ ਵਾਰੀ ਸੰਗਮ ਟੈਲੀਕਮ ਦੇ ਵਿੱਚ ਵਿਜ਼ਿਟ ਜ਼ਰੂਰ ਕਰਨ। ਆ ਕੇ ਇਸ ਦੁਕਾਨ ਦੇ ਵਿੱਚ ਜੋ ਰੇਟ ਹੈਗੇ ਚੈੱਕ ਕੀਤਾ ਜਾਵੇ ਕਿ ਬਾਕੀ ਹੀ ਮੋਬਾਈਲਾਂ ਦੇ ਨਾਲ ਕੁਝ ਨਾ ਕੁਝ ਗਿਫਟ ਦਿੱਤਾ ਜਾ ਰਿਹਾ। ਸਾਡੇ ਵੱਲੋਂ ਸੰਗਮ ਟੈਲੀਕਮ ਨੂੰ ਬਹੁਤ ਬਹੁਤ ਵਧਾਈਆਂ ਨਵੀਂ ਦੁਕਾਨ ਓਪਨ ਕਰਨ ਤੇ। ਧੰਨਵਾਦ।